ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਦੋਂ ਰੱਬ ਦਿੰਦਾ ਹੈ ਤਾਂ ਛੱਪੜ ਪਾੜ ਕੇ ਹੀ ਦਿੰਦਾ ਹੈ। ਉਸ ਦੇ ਘਰ ਦੇ ਵਿੱਚ ਦੇਰ ਜ਼ਰੂਰ ਹੁੰਦੀ ਹੈ, ਪਰ ਅੰਧੇਰ ਕਦੇ ਵੀ ਨਹੀਂ ਹੁੰਦੀ। ਇਸ ਦੇ ਲਈ ਆਪਾਂ ਨੂੰ ਆਪਣੇ ਭਾਗਾਂ ਦਾ ਲਿਖਿਆ ਹੀ ਖਾਣਾ ਚਾਹੀਦਾ ਹੈ। ਜਿਹੜੀ ਚੀਜ਼ ਰੱਬ ਨੇ ਆਪਣੇ ਭਾਗਾਂ ਦੇ ਵਿੱਚ ਤੇ ਕਰਮਾਂ ਦੇ ਵਿੱਚ ਲਿਖ ਦਿੱਤੀ ਹੈ, ਚਾਹੇ ਉਹ ਸੁੱਖ ਹੈ ਚਾਹੇ ਦੁੱਖ ਹੈ, ਉਹ ਆਪਾਂ ਨੂੰ ਮਿਲ ਕੇ ਹੀ ਰਹਿੰਦੀ ਹੈ। ਪਰ ਸਮੇਂ ਦੇ ਨਾਲ ਆਪਾਂ ਉਸ ਨੂੰ ਬਦਲ ਜ਼ਰੂਰ ਸਕਦੇ ਹਾਂ। ਆਪਾਂ ਆਪਣੇ ਕਰਮਾਂ ਨੂੰ ਭਜਨ ਬੰਦਗੀ ਕਰਕੇ, ਉਸ ਪਰਮਾਤਮਾ ਦਾ ਨਾਮ ਧਿਆ ਕੇ, ਚੰਗੇ ਕਰਮ ਕਰਕੇ ਆਪਣੇ ਕਰਮਾਂ ਨੂੰ ਤਬਦੀਲੀ ਦੇ ਵਿੱਚ ਲਿਆ ਸਕਦੇ ਹਾਂ। ਜੇ ਸਾਨੂੰ ਦੁੱਖ ਤਕਲੀਫਾਂ ਤੇ ਕਸ਼ਟਾਂ ਤੋਂ ਕਿਤੇ ਨਾ ਕਿਤੇ ਉਲਝਣਾਂ ਪੈਂਦੀਆਂ ਹੈ, ਤਾਂ ਉਸ ਸਮੇਂ ਅਸੀਂ ਉਸ ਪਰਮਾਤਮਾ ਦਾ ਨਾਮ ਯਾਦ ਕਰਕੇ ਉਸ ਨੂੰ ਮੁਸ਼ ਉਸ ਮੁਸ਼ਕਲ ਦੇ ਵਿੱਚੋਂ ਲੰਘ ਸਕਦੇ ਹਾਂ। ਇਸ ਦੇ ਸਦਕਾ ਹੀ ਅੱਜ ਅਸੀਂ ਤੁਹਾਡੇ ਨਾਲ ਇੱਕ ਕਹਾਣੀ ਸਾਂਝੀ ਕਰਾਂਗੇ, ਜਿਸ ਨੂੰ ਸੁਣਦੇ ਹੀ ਤੁਸੀਂ ਵੀ ਵਾਹਿਗੁਰੂ ਵਾਹਿਗੁਰੂ ਧਿਆਉਣ ਲੱਗ ਜਾਵੋਗੇ। ਸੋ ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਤੇ ਸੰਗਤ ਜੀ, ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਹਨ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਅੱਜ ਦੀ ਇਹ ਕਹਾਣੀ ਬੜੀ ਧਿਆਨ ਦੇ ਨਾਲ ਸੁਣਨ ਵਾਲੀ ਹੈ। ਇਸ ਨੂੰ ਧਿਆਨ ਦੇ ਨਾਲ ਪੂਰਾ ਅੰਤ ਤੱਕ ਜ਼ਰੂਰ ਸੁਣਨਾ। ਸੰਗਤ ਜੀ, ਕਹਿੰਦੇ ਇੱਕ ਵਾਰ ਇੱਕ ਪਿੰਡ ਦੇ ਵਿੱਚ ਕਿਸਾਨ ਤੇ ਉਸਦੀ ਘਰਵਾਲੀ ਰਹਿੰਦੇ ਸੀ। ਲੰਮੇ ਸਮੇਂ ਤੋਂ ਉਹ ਗੁਰਦੁਆਰਾ ਸਾਹਿਬ ਜਾਂਦੇ ਸੀ ਤੇ ਗੁਰਦੁਆਰਾ ਸਾਹਿਬ ਜਾ ਕੇ ਆਪਣੇ ਬੱਚੇ ਦੀ ਦਾਤ ਮੰਗਦੇ ਸੀ। ਵਿਆਹ ਨੂੰ ਸੱਤ ਸਾਲ ਹੋ ਚੁੱਕੇ ਸੀ ਤੇ ਉਹਨਾਂ ਦੇ ਘਰ ਕੋਈ ਵੀ ਪੁੱਤਰ ਜਾਂ ਧੀ ਨਹੀਂ ਸੀ, ਜਿਸ ਨੂੰ ਲੈ ਕੇ ਉਹ ਬਹੁਤ ਦੁਖੀ ਰਹਿੰਦੇ ਸੀ ਤੇ ਸਾਰਾ ਦਿਨ ਕੰਮ ਕਰਦੇ ਤੇ ਵਾਹਿਗੁਰੂ ਦੇ ਵਿੱਚ ਵਿਸ਼ਵਾਸ ਰੱਖ ਕੇ ਅੱਗੇ ਵੱਲ ਨੂੰ ਵਧਦੇ ਰਹਿੰਦੇ। ਉਹਨਾਂ ਦਾ ਘਰ ਵੀ ਕੋਈ ਜ਼ਿਆਦਾ ਵੱਡਾ ਨਹੀਂ ਸੀ, ਛੋਟਾ ਜਿਹਾ ਘਰ ਸੀ ਤੇ ਉਸ ਦੇ ਵਿੱਚ ਹੀ ਆਪਣਾ ਰਹਿਣ ਬਸੇਰਾ ਕਰਦੇ ਸੀ। ਅਸਲ ਦੇ ਵਿੱਚ ਦਿਨ ਉਹ ਅਜਿਹਾ ਆ ਜਾਂਦਾ ਜਦੋਂ ਉਹਨਾਂ ਦੇ ਘਰ ਇੱਕ ਪੁੱਤਰ ਜਨਮ ਲੈਂਦਾ। ਉਸ ਪੁੱਤਰ ਨੂੰ ਦੇਖ ਕੇ ਸਾਰੇ ਪਿੰਡ ਵਾਲੇ ਖੁਸ਼ ਹੋ ਜਾਂਦੇ ਨੇ ਤੇ ਹੈਰਾਨ ਹੋ ਜਾਂਦੇ ਨੇ। ਅਸਲ ਵਿੱਚ ਜਿਹੜਾ ਕਰਿਸ਼ਮਾ ਤੇ ਅਜਿਹੀ ਕਿਹੜੀ ਅਲੌਕਿਕ ਘਟਨਾ ਉਸ ਪੁੱਤਰ ਦੇ ਨਾਲ ਪਹਿਲਾਂ ਤੋਂ ਹੀ ਵਾਪਰੀ ਹੋਈ ਸੀ, ਜਿਸ ਦੇ ਵਿੱਚ ਇੱਕ ਅਜੀਬ ਸ਼ਕਤੀ ਵਾਸ ਕਰਦੀ ਸੀ। ਤਾਂ ਉਸ ਤੋਂ ਬਾਅਦ ਕਿਸਾਨ ਦੇ ਪੁੱਤਰ ਨੂੰ ਕਾਫੀ ਜਗ੍ਹਾ ਤੇ ਦਿਖਾਇਆ ਜਾਂਦਾ ਤੇ ਪੁੱਛਿਆ ਜਾਂਦਾ ਕਿ ਸਾਡੇ ਪੁੱਤਰ ਦੇ ਵਿੱਚੋਂ ਇੱਕ ਅਜੀਬ ਜਿਹੀ ਰੌਸ਼ਨੀ ਦਿਖਾਈ ਦਿੰਦੀ ਹੈ। ਜਦੋਂ ਵੀ ਉਸ ਦਾ ਮੂੰਹ ਖੁੱਲ੍ਹਦਾ ਹੈ, ਦੇਖਦੇ ਹਾਂ ਤੇ ਉਸ ਦੇ ਵਿੱਚ ਇੱਕ ਵੱਡੀ ਲਾਈਟ ਦਿਖਾਈ ਦਿੰਦੀ ਹੈ, ਜਿਸ ਨੂੰ ਦੇਖ ਕੇ ਅਸੀਂ ਵੀ ਬਹੁਤ ਡਰ ਜਾਂਦੇ ਹਾਂ ਤੇ ਸਾਰੇ ਲੋਕ ਵੀ ਇਸ ਬਾਰੇ ਸੁਣ ਕੇ ਹੈਰਾਨ ਰਹਿ ਚੁੱਕੇ। ਉਸ ਤੋਂ ਬਾਅਦ ਕਿਸਾਨ ਨੂੰ ਦੱਸਿਆ ਜਾਂਦਾ ਕਿ ਇਸ ਪਿੰਡ ਤੋਂ ਬਾਹਰ ਇੱਕ ਮਹਾਤਮਾ ਰਹਿੰਦੇ ਨੇ ਜੋ ਇਸ ਬੱਚੇ ਦੇ ਬਾਰੇ ਸਹੀ ਭਵਿੱਖਬਾਣੀ ਦੱਸ ਸਕਦੇ ਨੇ।
ਤਾਂ ਮਹਾਤਮਾ ਦੇ ਕੋਲ ਉਸ ਬੱਚੇ ਨੂੰ ਲਿਜਾਇਆ ਜਾਂਦਾ ਹੈ ਕਿ ਅਜਿਹਾ ਅਨੋਖਾ ਕੀ ਹੈ ਸਾਡੇ ਪੁੱਤਰ ਦੇ ਵਿੱਚ, ਜਿਸ ਦੇ ਕਾਰਨ ਇਸ ਦੇ ਮੂੰਹ ਦੇ ਵਿੱਚੋਂ ਸਾਨੂੰ ਰੋਸ਼ਨੀ ਦਿਖਾਈ ਦਿੰਦੀ ਹੈ। ਤਾਂ ਮਹਾਤਮਾ ਜੀ ਦੱਸਦੇ ਨੇ ਕਿ ਤੁਹਾਡਾ ਪੁੱਤਰ ਅਮੀਰ ਹੋਣ ਵਾਲਾ ਹੈ, ਇਸ ਰਾਜ ਦਾ ਰਾਜਾ ਬਣੇਗਾ ਤੇ ਇਸ ਦਾ ਵਿਆਹ ਰਾਜੇ ਦੀ ਪੁੱਤਰੀ ਨਾਲ ਹੋਵੇਗਾ। ਤਾਂ ਕਿਸਾਨ ਇਹ ਸੁਣ ਕੇ ਹੈਰਾਨ ਰਹਿ ਜਾਂਦਾ ਹੈ ਤੇ ਕਿਸਾਨ ਦੀ ਪਤਨੀ ਆਪਣੇ ਪਤੀ ਵੱਲ ਅੱਖਾਂ ਘੂਰ ਕੇ ਵੇਖਣ ਲੱਗ ਜਾਂਦੀ ਹੈ ਕਿ ਇਹ ਮਹਾਤਮਾ ਕੀ ਬੋਲ ਰਹੇ ਨੇ। ਆਪਣਾ ਤਾਂ ਛੋਟਾ ਜਿਹਾ ਪਰਿਵਾਰ ਹੈ, ਆਪਣੇ ਪਰਿਵਾਰ ਦੇ ਵਿੱਚ ਤਾਂ ਜ਼ਿਆਦਾ ਪੈਸਾ ਜਾਂ ਕੁਝ ਵੀ ਨਹੀਂ ਹੈ, ਇਸ ਦਾ ਵਿਆਹ ਰਾਜੇ ਦੀ ਧੀ ਨਾਲ ਕਿਵੇਂ ਹੋ ਜਾਵੇਗਾ? ਇਹ ਗੱਲ ਸੁਣ ਕੇ ਮਹਾਤਮਾ ਕਹਿੰਦੇ ਕਿ ਤੁਸੀਂ ਘਬਰਾਓ ਨਾ, ਇਹ ਰਾਜ ਦਾ ਰਾਜਾ ਹੀ ਬਣੇਗਾ, ਇਸ ਦੇ ਕਰਮਾਂ ਵਿੱਚ ਰਾਜਯੋਗ ਲਿਖਿਆ ਹੈ, ਅਗਾਂਹ ਦਾ ਲਿਖਿਆ ਕੋਈ ਵੀ ਮਿਟਾ ਨਹੀਂ ਸਕਦਾ। ਇਸ ਗੱਲ ਨੂੰ ਸੁਣ ਕੇ ਉਹ ਹੈਰਾਨ ਰਹਿ ਜਾਂਦੇ ਨੇ। ਤੇ ਇੱਕ ਦਿਨ ਵੀ ਖੇਤਾਂ ਦੇ ਵਿੱਚ ਕੰਮ ਕਰਦੇ ਕਰਦੇ ਜਦੋਂ ਕਿਸਾਨ ਤੇ ਉਸਦੀ ਘਰਵਾਲੀ ਆਪਣੇ ਬੱਚੇ ਨੂੰ ਘਰ ਹੀ ਇਕੱਲਾ ਛੱਡ ਜਾਂਦੇ ਨੇ, ਤਾਂ ਉਹ ਬੱਚਾ ਵੀ ਆਪਣੇ ਮਾਤਾ ਪਿਤਾ ਨੂੰ ਲੱਭਣ ਦੇ ਲਈ ਉਹਨਾਂ ਦੇ ਮਗਰ ਚਲਾ ਜਾਂਦਾ ਹੈ ਤੇ ਪਰ ਉਹ ਜੰਗਲ ਦੇ ਵਿੱਚ ਰਸਤਾ ਭਟਕ ਜਾਂਦਾ ਹੈ। ਉਸ ਨੂੰ ਕੋਈ ਵੀ ਰਸਤਾ ਨਹੀਂ ਮਿਲਦਾ ਤੇ ਉਹ ਜੰਗਲ ਦੇ ਵਿੱਚ ਇੱਧਰ ਉੱਧਰ ਭਟਕਦਾ ਰਹਿੰਦਾ ਹੈ। ਭਟਕਦੇ ਭਟਕਦੇ ਇੱਕ ਦਿਨ ਉਹ ਰਾਜ ਭਾਗ ਦੇ ਵਿੱਚ ਚਲਾ ਜਾਂਦਾ ਹੈ ਤੇ ਰਾਜੇ ਨੂੰ ਕਹਿੰਦਾ ਹੈ ਕਿ ਮੈਂ ਰਸਤਾ ਭੁੱਲ ਗਿਆ ਹਾਂ, ਕਿ ਤੁਸੀਂ ਮੈਨੂੰ ਆਪਣੇ ਘਰ ਰੱਖ ਲਵੋਗੇ? ਰਾਜਾ ਉਸ ਨੂੰ ਆਪਣੇ ਘਰ ਨੌਕਰੀ ਦੇ ਦਿੰਦਾ ਹੈ ਤੇ ਨੌਕਰੀ ਤੇ ਰੱਖ ਕੇ ਉਸ ਨੂੰ ਕਹਿੰਦਾ ਹੈ ਕਿ ਤੂੰ ਕੰਮ ਕਾਰ ਕਰਕੇ ਖਾ ਸਕਦਾ ਹੈ, ਪਰ ਤੇਰੀ ਉਮਰ ਅਜੇ ਕਮਾਉਣ ਹੰਢਾਉਣ ਵਾਲੀ ਤਾਂ ਨਹੀਂ, ਤੂੰ ਪੜ੍ਹ ਵੀ ਸਕਦਾ ਸੀ। ਪਰ ਉਹ ਕਹਿੰਦਾ ਕਿ ਇਹ ਕਿ ਮੈਂ ਆਪਣੇ ਮਾਤਾ ਪਿਤਾ ਤੋਂ ਵਿਛੜ ਗਿਆ ਹਾਂ, ਮੇਰੇ ਮਾਤਾ ਪਿਤਾ ਕੰਮ 'ਤੇ ਗਏ ਸੀ ਤੇ ਜਿਸ ਦੇ ਕਰਕੇ ਮੈਂ ਉਹਨਾਂ ਨੂੰ ਲੱਭਣ ਲਈ ਘਰੋਂ ਬਾਹਰ ਤਾਂ ਨਿਕਲ ਗਿਆ, ਪਰ ਮੈਨੂੰ ਰਸਤਾ ਨਹੀਂ ਪਤਾ ਸੀ। ਮੈਂ ਭਟਕਦਾ ਭਟਕਦਾ ਤੁਹਾਡੇ ਰਾਜ ਦੇ ਵਿੱਚ ਆ ਗਿਆ ਤੇ ਰਾਜ ਮਹਿਲ ਦੇ ਵਿੱਚ ਰਹਿਣ ਲੱਗ ਪਿਆ ਹਾਂ। ਮੈਨੂੰ ਵਾਹਿਗੁਰੂ ਦੇ ਵਿੱਚ ਬਹੁਤ ਵਿਸ਼ਵਾਸ ਹੈ ਕਿ ਤੁਸੀਂ ਮੇਰੀ ਇੱਥੇ ਹੀ ਮਦਦ ਕਰ ਸਕੋਗੇ। ਤਾਂ ਰਾਜਾ ਉਸ ਨੂੰ ਕੁਝ ਸਮਾਂ ਰੱਖ ਲੈਂਦਾ ਹੈ ਤੇ ਕਹਿੰਦਾ, ਤੂੰ ਇੱਥੇ ਹੀ ਰੁਕ ਜਾ, ਤੇਰਾ ਪਾਲਣ ਪੋਸ਼ਣ ਇਸ ਰਾਜ ਭਾਗ ਦੇ ਵਿੱਚ ਹੋ ਜਾਵੇਗਾ। ਰਾਜੇ ਦੀ ਬੇਟੀ ਵੀ ਛੋਟੀ ਹੁੰਦੀ ਹੈ ਤੇ ਉਹ ਉਸ ਲੜਕੇ ਦੇ ਨਾਲ ਖੇਡਣ ਲੱਗ ਜਾਂਦੀ ਹੈ। ਉਸ ਲੜਕੇ ਦਾ ਨਾਮ ਅਸਲ ਦੇ ਵਿੱਚ ਮੋਹਨ ਹੁੰਦਾ ਹੈ ਤੇ ਰਾਜੇ ਦੀ ਲੜਕੀ ਵੀ ਛੋਟੀ ਹੋਣ ਕਰਕੇ ਉਸ ਲੜਕੇ ਦੇ ਨਾਲ ਆਪਣਾ ਜੀਵਨ ਬਸਰ ਕਰਦੀ ਹੈ। ਹੌਲੀ ਹੌਲੀ ਉਹ ਇਕੱਠੇ ਵੱਡੇ ਹੁੰਦੇ ਨੇ, ਪੜ੍ਹਦੇ ਨੇ ਤੇ ਕੰਮਕਾਰ ਕਰਦੇ ਨੇ। ਜਦੋਂ ਰਾਜੇ ਦੀ ਲੜਕੀ ਉਸ ਲੜਕੇ ਨੂੰ ਚਾਹੁਣ ਲੱਗ ਜਾਂਦੀ ਹੈ ਤਾਂ ਰਾਜਾ ਇਸ ਨੂੰ ਸੁਣ ਕੇ ਹੈਰਾਨ ਰਹਿ ਜਾਂਦਾ ਹੈ ਤੇ ਉਸ ਲੜਕੇ ਨੂੰ ਕਹਿ ਦਿੰਦਾ ਹੈ, ਤੂੰ ਸਾਡੇ ਘਰੋਂ ਚਲਾ ਜਾ, ਤੂੰ ਮੇਰੀ ਲੜਕੀ ਤੇ ਡੋਰੇ ਪਾ ਰਿਹਾ, ਤੂੰ ਸਾਡਾ ਰਾਜ ਭਾਗ ਖੋਹਣਾ ਚਾਹੁੰਦਾ। ਇਸੇ ਕਰਕੇ ਉਹ ਉਸ ਨੂੰ ਘਰੋਂ ਕੱਢ ਦਿੰਦਾ ਹੈ ਤੇ ਕਹਿੰਦਾ ਹੈ, ਤੂੰ ਹੁਣ ਇਸ ਘਰ ਦੇ ਵਿੱਚ ਕਦੇ ਨਹੀਂ ਆਏਗਾ। ਤਾਂ ਮੋਹਨ ਉੱਥੋਂ ਚਲਾ ਜਾਂਦਾ ਹੈ ਤੇ ਫਿਰ ਜੰਗਲਾਂ ਦੇ ਵਿੱਚ ਰਹਿ ਕੇ ਆਪਣਾ ਰਹਿਣ ਬਸੇਰਾ ਖੁਦ ਬਣਾ ਲੈਂਦਾ ਹੈ।
ਜੰਗਲ ਦੇ ਵਿੱਚੋਂ ਸ਼ਿਕਾਰ ਕਰਕੇ ਆਪਣਾ ਪਾਲਣ ਪੋਸ਼ਣ ਕਰਦਾ ਹੈ ਤੇ ਆਪਣੀ ਜ਼ਿੰਦਗੀ ਬਤੀਤ ਕਰਦਾ ਸੀ। ਪਰ ਕਹਿੰਦੇ ਜੇਕਰ ਪਿਆਰ ਸੱਚਾ ਹੋਵੇ ਤਾਂ ਉਹ ਮਿਲਣਾ ਜ਼ਰੂਰ ਹੁੰਦਾ ਹੈ, ਜਿਸ ਦੇ ਸਦਕਾ ਰਾਜੇ ਦੀ ਬੇਟੀ ਵੀ ਉਸ ਨੂੰ ਛੱਡ ਕੇ ਉੱਥੋਂ ਚਲੀ ਗਈ ਸੀ ਤੇ ਮੋਹਨ ਦੇ ਨਾਲ ਹੀ ਰਹਿਣ ਲੱਗ ਪਈ ਸੀ। ਉਸ ਤੋਂ ਬਾਅਦ ਦੋਵਾਂ ਨੇ ਆਪਣੀ ਜ਼ਿੰਦਗੀ ਵਧੀਆ ਬਤੀਤ ਕੀਤੀ। ਦੋਵੇਂ ਖੁਸ਼ਹਾਲ ਜ਼ਿੰਦਗੀ ਬਤੀਤ ਕਰਦੇ ਕਦੋਂ ਗੁਰੂ ਦੇ ਲੜ ਲੱਗ ਗਏ, ਇਹ ਕਿਸੇ ਨੂੰ ਪਤਾ ਨਹੀਂ ਲੱਗਿਆ। ਗੁਰੂ ਦੀ ਭਗਤੀ ਦੇ ਵਿੱਚ ਉਹ ਦੋਨੋਂ ਇੰਨੇ ਲੀਨ ਹੋ ਗਏ ਕਿ ਮੋਹਨ ਨੂੰ ਤਾਂ ਪਹਿਲਾਂ ਹੀ ਵਿਸ਼ਵਾਸ ਸੀ, ਪਰ ਉਸਨੇ ਆਪਣੀ ਪਤਨੀ ਨੂੰ ਵੀ ਗੁਰੂ ਦੇ ਵਿੱਚ ਵਿਸ਼ਵਾਸ ਕਰਨਾ ਸਿਖਾ ਦਿੱਤਾ ਸੀ ਤੇ ਦੋਵੇਂ ਹੁਣ ਗੁਰਸਿੱਖ ਬਣ ਗਏ ਸੀ ਤੇ ਦੋਵੇਂ ਹੁਣ ਗੁਰਸਿੱਖ ਬਣ ਗਏ ਸੀ। ਗੁਰਸਿੱਖ ਬਣ ਕੇ ਉਹ ਇੱਕ ਆਪਣੀ ਵਧੀਆ ਜ਼ਿੰਦਗੀ ਬਤੀਤ ਕਰਦੇ ਤੇ ਮੋਹਨ ਨੇ ਆਪਣਾ ਕੰਮਕਾਰ ਵੀ ਵਧੀਆ ਸੈੱਟ ਕਰ ਲਿਆ ਸੀ। ਉਹ ਦਿਨ ਦੂਰ ਨਹੀਂ ਜਦੋਂ ਉਸ ਨੂੰ ਰਾਜਾ ਵੀ ਮਨਾ ਲਵੇਗਾ ਤੇ ਰਾਜਾ ਉਸ ਨੂੰ ਆਪਣੇ ਘਰ ਬੁਲਾ ਲਵੇਗਾ। ਹੋਇਆ ਵੀ ਇੰਜ ਕਿ ਉਹ ਆਪਣੀ ਰੋਜ਼ ਅਰਦਾਸ ਦੇ ਵਿੱਚ ਇਹੀ ਬੇਨਤੀ ਕਰਦੇ ਸੀ ਕਿ ਮੇਰੀ ਪਤਨੀ ਦੇ ਘਰ ਵਾਲੇ ਮੰਨ ਜਾਣ ਤੇ ਉਸ ਨੂੰ ਜ਼ਰੂਰ ਅਪਣਾ ਲੈਣ। ਸਾਲ ਬੀਤਿਆ, ਦੋ ਸਾਲ ਬੀਤੇ ਤਾਂ ਰਾਜਾ ਜਦੋਂ ਬਿਮਾਰ ਹੋਇਆ ਤਾਂ ਉਸਨੇ ਆਪਣੀ ਪੁੱਤਰੀ ਦੀ ਮੰਗ ਕੀਤੀ ਤੇ ਕਿਹਾ, ਜੇ ਮੈਂ ਠੀਕ ਹੋਵਾਂਗਾ ਤਾਂ ਆਪਣੀ ਧੀ ਕਰਕੇ ਹੀ ਠੀਕ ਹੋਵਾਂਗਾ। ਉਸ ਤੋਂ ਬਾਅਦ ਮੋਹਨ ਜਦੋਂ ਆਪਣੀ ਪਤਨੀ ਨੂੰ ਲੈ ਕੇ ਰਾਜਯੋਗ ਦੇ ਵਿੱਚ ਜਾਂਦਾ ਹੈ ਤਾਂ ਰਾਜਾ ਬਹੁਤ ਹੀ ਨਾਜ਼ੁਕ ਹਾਲਾਤ ਵਿੱਚ ਪਿਆ ਹੁੰਦਾ ਹੈ ਤੇ ਕਹਿੰਦਾ ਹੈ, ਪੁੱਤਰੋ, ਮੇਰੇ ਤੋਂ ਗਲਤੀ ਹੋ ਗਈ ਹੈ, ਮੈਂ ਤੁਹਾਡੀ ਗੱਲ ਨੂੰ ਸਮਝ ਨਹੀਂ ਸਕਿਆ, ਤੁਹਾਡੇ ਪਿਆਰ ਨੂੰ ਸਮਝ ਨਹੀਂ ਸਕਿਆ, ਪਰ ਅੱਜ ਤੁਸੀਂ ਮੈਨੂੰ ਇੱਕ ਸੱਚੀ ਮੁੱਚੀ ਸਿਹਤ ਦਿੱਤੀ ਹੈ। ਜੇ ਧੀਆਂ ਪੁੱਤਾਂ ਨੇ ਖੁਸ਼ ਰਹਿਣਾ ਹੈ ਤਾਂ ਉਹਨਾਂ ਨੂੰ ਆਪਣੀ ਕਿਤੇ ਨਾ ਕਿਤੇ ਮਰਜ਼ੀ ਦੇ ਨਾਲ ਵੀ ਮਾਤਾ ਪਿਤਾ ਨੂੰ ਚੱਲਣਾ ਹੀ ਪੈਂਦਾ ਹੈ, ਜਿਸ ਦੇ ਸਦਕਾ ਅੱਜ ਮੇਰੀ ਹਾਲਤ ਖਰਾਬ ਹੋਈ ਹੈ ਤਾਂ ਮੈਂ ਆਪਣੀ ਧੀ ਦਾ ਕਿਤੇ ਮਾੜਾ ਕੀਤਾ ਸੀ ਜਾਂ ਮਾੜਾ ਸੋਚਿਆ ਸੀ, ਜਿਸ ਦੇ ਸਦਕਾ ਅੱਜ ਮੈਨੂੰ ਇੰਨਾ ਕਸ਼ਟ ਭੋਗਣਾ ਪੈ ਰਿਹਾ ਹੈ। ਉਸ ਤੋਂ ਬਾਅਦ ਰਾਜਾ ਆਪਣੀ ਧੀ ਨੂੰ ਅਪਣਾ ਲੈਂਦਾ ਹੈ ਤੇ ਆਪਣੀ ਜਵਾਈ ਨੂੰ ਅਪਣਾ ਕੇ ਕਹਿੰਦਾ ਹੈ ਕਿ ਤੂੰ ਹੀ ਹੁਣ ਅਗਲਾ ਰਾਜਾ ਇਸ ਦੇਸ਼ ਦਾ ਹੋਵੇਂਗਾ। ਇਹ ਗੱਲ ਜਦੋਂ ਕਿਸਾਨ ਦੇ ਮਾਤਾ ਪਿਤਾ ਨੂੰ ਪਤਾ ਲੱਗਦੀ ਹੈ ਕਿ ਉਹਨਾਂ ਦਾ ਪੁੱਤਰ ਸੱਚਮੁੱਚ ਰਾਜਾ ਬਣ ਗਿਆ ਤਾਂ ਉਹ ਹੈਰਾਨ ਰਹਿ ਜਾਂਦੇ ਨੇ। ਅਸਲ ਦੇ ਵਿੱਚ ਇਹ ਗੱਲ ਉਹਨਾਂ ਨੂੰ ਉਦੋਂ ਪਤਾ ਲੱਗਦੀ ਹੈ ਜਦੋਂ ਉਹੀ ਮਹਾਤਮਾ ਉਹਨਾਂ ਦੀ ਪੁੱਤਰੀ ਤੇ ਜਵਾਈ ਨੂੰ ਆਸ਼ੀਰਵਾਦ ਦੇਣ ਲਈ ਆਉਂਦੇ ਨੇ ਤਾਂ ਉਹ ਉਸ ਲੜਕੇ ਦੇ ਹੱਥ ਤੇ ਉਹੀ ਨਿਸ਼ਾਨ ਦੇਖ ਲੈਂਦੇ ਨੇ ਜੋ ਉਹਨਾਂ ਦੇ ਕਿਸਾਨ ਦੇ ਪੁੱਤਰ ਦੇ ਹੱਥ ਤੇ ਦੇਖਿਆ ਸੀ। ਉਸ ਨਿਸ਼ਾਨ ਨੂੰ ਦੇਖ ਕੇ ਉਹ ਕਿਸਾਨ ਨੂੰ ਦੱਸਦੇ ਨੇ ਕਿ ਕਿਸਾਨ ਬਹੁਤ ਖੁਸ਼ ਹੋ ਜਾਂਦਾ ਹੈ ਤੇ ਇਸੇ ਤਰ੍ਹਾਂ ਵਾਹਿਗੁਰੂ ਜੀ ਦਾ ਵਿਸ਼ਵਾਸ ਉਹਨਾਂ ਨੂੰ ਪਿਤਾ ਤੇ ਪਰਿਵਾਰ ਦੇ ਨਾਲ ਮਿਲਾ ਦਿੰਦਾ ਹੈ। ਸੋ ਇਸ ਦੇ ਬਾਰੇ ਤੁਹਾਡੇ ਕੀ ਵਿਚਾਰ ਨੇ ਸੰਗਤ ਜੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੱਸਣਾ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।